ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਅੱਜ ਮੋਰਿੰਡੇ ਸ਼ਹੀਦਾਂ ਦੇ ਸਥਾਨ ਤੇ ਆਇਆ, ਜਿੱਥੇ ਸ਼ਹੀਦਾਂ ਦਾ ਸਥਾਨ ਹੈ ਮੋਰਿੰਡੇ, ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਜੀ ਦਾ। ਅੱਜ ਅਸੀਂ ਬਾਥਰੂਮ ਸ਼ਰਲਾ ਕਰਨ ਆਏ ਆ ਤੇ ਸੋ ਸੰਗਤ ਜੀ, ਦੇਖੋ ਗੁਰੂ ਘਰ ਦੇ ਹਾਲਾਤ। ਆਈ ਮੇਰਾ ਵੀਰ ਇੱਧਰ, ਪਹਿਲੇ ਵੀਡੀਓ ਮਾਰ ਗੁਰੂ ਘਰ ਲੈ ਸਾਰੀ। ਸੰਗਤ ਜੀ, ਆ ਮੋਰਿੰਡੇ ਆ ਬੋਰਡ ਦਿਖਾ, ਸ਼ਹੀਦਾਂ ਦਾ ਗੁਰੂ ਘਰ ਆ ਸੰਗਤ ਜੀ, ਆਹ ਦੇਖੋ। ਨਾਲ ਇੱਧਰ ਸੰਗਤ ਜੀ, ਆਹ ਸ਼ਹੀਦਾਂ ਦਾ ਗੁਰੂ ਘਰ ਆ ਜੀ, ਇੱਥੋਂ ਦੀ ਅਸੀਂ ਆਏ ਆ। ਆਇਆ ਮੇਰਾ ਵੀ ਨਾਲ ਨਾਲ ਲਈ ਜਾ। ਸੰਗਤ ਜੀ, ਆਹ ਜੇ ਗੁਰੂ ਘਰ ਦਾ ਹਾਲਾਤ, ਆਹ ਚਿੱਟੇ ਦੀਆਂ ਪੁੜੀਆਂ, ਆਹ ਤਮਾਕੂ, ਆਹ ਲੈਟਰ, ਆਹ ਪੰਨੀਆਂ, ਆਹ ਕੂਲਿਪਾਂ। ਆਹ ਦੇਖੋ ਸੰਗਤ ਜੀ,
ਆ ਚਿੱਟੇ ਲਾਏ ਹੋਏ ਪੇਪਰ।
ਆਹ ਚਿੱਟੇ ਲਾਏ ਪੇਪਰ, ਆਹ ਦੇਖੋ। ਉਰੇ ਆ ਮੇਰਾ ਵੀ। ਆਹ ਦੇਖੋ ਜੀ ਕੂਲਿਪਾਂ, ਦਾਰੂ ਦੀਆਂ ਬੋਤਲਾਂ। ਸੰਗਤ ਜੀ, ਆਹ ਗੁਰੂ ਘਰ ਦਾ ਹਾਲਾਤ ਜੇ, ਆਹ ਦੇਖ ਲਓ ਮੇਰਾ ਵੀ, ਆਹ ਸਾਰਾ ਰਾਹ ਭਰਿਆ ਪਿਆ ਪੰਨੀਆਂ ਦੇ ਨਾਲ, ਚਿੱਟੇ ਦੀਆਂ ਪੰਨੀਆਂ ਯੂਜ਼ ਕਰਕੇ, ਲੈਟਰ, ਤਮਾਕੂ, ਚੈਣੀ ਖੈਣੀਆਂ। ਆਜਾ ਮੇਰਾ ਵੀਰ ਅੱਗੇ।
ਉਹ ਉਹ ਵੀ ਕਿਹਾ ਸੀ ਕਿ ਕੋਈ ਇੱਥੇ ਮੌਜੂਦ ਨਹੀਂ ਹੈਗਾ।
ਸੋ ਸੰਗਤ ਜੀ, ਬੜਾ ਮਨ ਦੁਖੀ ਹੁੰਦਾ ਜਦੋਂ ਸ਼ਹੀਦਾਂ ਦੇ ਸਥਾਨ ਤੇ ਐਦਾਂ ਦੀ ਕਾਰਵਾਈ ਹੋਵੇ, ਨਾ ਪ੍ਰਬੰਧਕ ਦਾ ਧਿਆਨ, ਨਾ ਕਿਸੇ ਹੋਰ ਦਾ ਧਿਆਨ। ਸ਼ਰੇਆਮ ਇੱਥੇ ਬਾਥਰੂਮ ਦੇ ਵਿੱਚ ਚਿੱਟਾ ਯੂਜ਼ ਕੀਤਾ ਜਾਂਦਾ, ਬੀੜੀਆਂ ਪੀਤੀਆਂ ਜਾਂਦੀਆਂ। ਸੋ ਇੱਥੇ ਅਸੀਂ ਆ ਕੇ ਸਾਨੂੰ ਨਾ ਕੋਈ ਪ੍ਰਬੰਧਕ ਮਿਲਿਆ, ਨਾ ਕੋਈ ਜਥੇਦਾਰ ਮਿਲਿਆ, ਨਾ ਕੋਈ ਗ੍ਰੰਥੀ ਮਿਲਿਆ। ਸੋ ਅਗਲੀ ਕਾਰਵਾਈ ਤੁਹਾਨੂੰ ਦੱਸਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।